ਦੇਖ ਸਕਦੇ ਆ ਦੋਸਤੋ, ਹਵਾਨੇ ਦੀ ਤਿਆਰੀ ਦੋਸਤੋ ਕਰਮਾਂ ਵਾਲੀ ਦੀ ਹੁਣ ਵੀ ਸੋਹਣੀ ਆ। ਤੇ ਬਾਕੀ ਦੋਸਤੋ ਬਾਈ ਦੇ ਦੱਸਣ ਮੁਤਾਬਕ ਬਾਰਾਂ ਦਿਨਾਂ ਦੀ ਕੱਚੀ ਆ ਤੇ ਤਿਆਰੀ ਦੋਸਤੋ ਇੰਨੀ ਕੁ ਕਰਨੀ ਨੇ ਬਾਰਾਂ ਦਿਨਾਂ ਦੇ ਹਿਸਾਬ ਨਾਲ ਵੀ ਇਹ ਤੋਂ ਤੁਰਿਆ ਨਹੀਂ ਆਉਣਾ ਦੋਸਤੋ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਪਿੰਡ ਭਾਗਸਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਮੁਕਤਸਰ ਤੋਂ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਤੇ ਅੱਜ ਦੋਸਤੋ ਘਰੇਲੂ ਪਰਿਵਾਰ ਕੋਲੇ ਬਹੁਤ ਚੰਗੀ ਦੋਸਤੋ ਐਚ ਐਫ ਵਹਿੜ ਵਿਕਾਊ ਕੀਤੀ ਹੈ ਬਾਈ ਨੇ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ, ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ ਵਧੀਆ।
ਠੀਕ ਆ। ਤੇ ਬਾਈ ਆਪਾਂ ਪੰਜ ਸੱਤ ਦਿਨ ਪਹਿਲਾਂ ਆਪਣੇ ਘਰੋਂ ਵੀਡੀਓ ਕਵਰ ਕੀਤੀ ਸੀ, ਹੋ ਗਏ ਪਸ਼ੂ ਸੇਲ?
ਹਾਂ, ਉਹ ਹੋ ਗਈ ਬਾਈ।
ਠੀਕ ਆ। ਤੇ ਅੱਜ ਫਿਰ ਆਪਾਂ ਇਹ ਹੋਰ ਘਰੋਂ ਕਰ ਰਹੇ ਆ।
ਇਹ ਆਪਣੇ ਚਾਚੇ ਕਾਂ ਕੋਲੇ ਆ ਜੀ।
ਠੀਕ ਆ। ਤੇ ਕੀ ਰਿਕਾਰਡ ਆ ਬਾਈ ਇਹ?
ਇਹ ਬਾਈ ਪਹਿਲਣ ਸੂੰਦੀ ਆ ਵੈੜ, ਢਾਈ ਸਾਲਾਂ ਦੀ ਆ ਜੇ, ਦੋਂਦੀ ਆ ਮੂੰਹੋਂ।
ਹੂੰ ਠੀਕ ਠੀਕ ਆ।
ਇਹਦੀ ਮਾਂ ਥੱਲੇ ਬਿਆਲੀ ਤੋਂ ਪੰਤਾਲੀ ਲੀਟਰ ਦੇ ਵਿੱਚ ਵਿੱਚ ਦੁੱਧ ਆ।
ਠੀਕ ਆ। ਤੇ ਬਾਈ ਇਹ ਬਾਈ ਦਾ ਨਾਂ ਦੱਸੋ, ਕੀ ਨਾਂ?
ਸਤਨਾਮ ਸਿੰਘ।
ਸਤਨਾਮ ਸਿੰਘ ਦੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ।
ਹਾਂਜੀ।
ਠੀਕ ਆ। ਤੇ ਬਾਈ ਇਹਦੇ ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈ?
ਸੀਮਨ ਇਹਦੇ ਈਟੀਟੀ ਦਾ ਲੱਗਿਆ ਜੀ, ਸਰਕਾਰੀ ਸੀਮਨ।
ਈ ਟੀ ਟੀ ਦਾ ਸਰਕਾਰੀ ਸੀਮਨ।
ਹਾਂਜੀ।
ਠੀਕ ਆ। ਕਿੰਨੇ ਦਿਨ ਲੈ ਜੂਗੀ ਬਾਈ ਇਹ?
ਇਹਦੇ ਹਜੇ ਵੀਹ ਤਰੀਕ ਨੂੰ ਦਿਨ ਪੂਰੇ ਆ ਜੀ, ਦਿਨ ਵੱਧ ਵੀ ਲੈ ਸਕਦੀ ਆ।
ਠੀਕ ਆ। ਅੱਜ ਦੋਸਤੋ ਅੱਠ ਤਰੀਕ ਹੋ ਗਈ ਤੇ ਬਾਈ ਦੱਸਦਾ ਵੀਹ ਤਰੀਕ ਨੂੰ ਦੋਸਤੋ ਦਿਨ ਪੂਰੇ ਆ। ਤੇ ਬਾਈ ਇਹਦਾ ਕੀ ਅਨੁਮਾਨ ਕਰਦੇ ਆ ਵੀ ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਏ?
ਅਸੀਂ ਤਾਂ ਪਹਿਲੇ ਸੂਈ ਅਨੁਮਾਨ ਕਰਦੇ ਆ ਵੀ ਪੈਂਤੀ ਤੋਂ ਚਾਲੀ ਲੀਟਰ ਪਾਊਗੀ।
ਪੈਂਤੀ ਚਾਲੀ ਲੀਟਰ ਪਾ ਦੂਗੀ।
ਹਾਂ।
ਠੀਕ ਆ। ਲਓ ਵੀ ਸੱਜਣੋ, ਕੁਆਲਿਟੀ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ, ਟੌਪ ਦਾ ਨਗੀਨਾ ਦੋਸਤੋ। ਜੇ ਕੋਈ ਵੀਰ ਦੋਸਤੋ ਸ਼ੌਂਕ ਨਾਲ ਫਾਰਮ ਤੇ ਰੱਖਣ ਨੂੰ ਵਹਿੜ ਲੈਂਦਾ ਦੋਸਤੋ, ਬਹੁਤ ਸੋਹਣੇ ਬੱਚੇ ਪੈਦਾ ਕਰੂਗੀ ਦੋਸਤੋ। ਬਾਈਆਂ ਦਾ ਬਾਈ ਨੇ ਆਪ ਖੁਦ ਦੱਸਿਆ ਦੋਸਤੋ, ਜਿਹੜੇ ਬਾਈ ਦੇ ਘਰੋਂ ਵੀਡੀਓ ਕਵਰ ਕਰ ਰਹੇ ਆ, ਤੀਹ ਤੋਂ ਦੋਸਤੋ ਬਾਈਆਂ ਦਾ ਆਪਣੀ ਕੋਈ ਵੀ ਵਹਿੜ ਦੋਸਤੋ ਥੱਲੇ ਨਹੀਂ ਡਿੱਗੀ ਹਜੇ ਤਾਈਂ, ਪਹਿਲਾ ਸੂਆ ਦੋਸਤੋ। ਤੇ ਬਾਕੀ ਬਰੀਡ ਪੱਖ ਤੋਂ ਵੇਖੀਏ ਦੋਸਤੋ, ਟੌਪ ਦਾ ਨਗੀਨਾ ਦੋਸਤੋ। ਖੜਨੀ ਖੁੜਨੀ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਖੜਨੀ ਆ ਤੇ ਮੇਲੇ 'ਚ ਪਾਉਣ ਵਾਲੀ ਦੋਸਤੋ ਵਹਿੜ ਆ। ਤੇ ਮੂੰਹੋਂ ਬਾਈ ਕਿਵੇਂ ਆ?
ਮੂੰਹੋਂ ਦੋਂਦੀ ਆ ਬਾਈ।
ਮੂੰਹੋਂ ਦੋ ਦੰਦ ਹੋ ਗਈ, ਠੀਕ ਆ, ਚੱਕੇ ਆ ਹਜੇ।
ਦੋਂਦੇ ਚੱਕੇ ਹੀ ਆ ਜੇ।
ਲਓ ਵੀ ਸੱਜਣੋ, ਰੀੜ੍ਹ ਦੀ ਹੱਡੀ ਦੀ ਗੱਲ ਕਰੀਏ, ਗਾਜ ਵਾਂਗੂ ਸਿੱਧੀ ਆ ਦੋਸਤੋ। ਖੜਨੀ ਖੁੜਨੀ ਵੇਖ ਸਕਦੇ ਆ, ਬਹੁਤ ਸੋਹਣੀ ਖੜਨੀ ਆ। ਬਾਕੀ ਦੋਸਤੋ ਥਣਾਂ ਦਾ ਸਾਈਜ਼ ਗੈਪ ਬਹੁਤ ਸੋਹਣਾ ਤੇ ਨੇੜੇ ਹੋ ਕੇ ਤੁਹਾਨੂੰ ਵਿਖਾ ਵੀ ਦਿੰਨੇ ਆ ਦੋਸਤੋ। ਹਜੇ ਬਾਰਾਂ ਦਿਨ ਦੋਸਤੋ ਲਗਭਗ ਬਾਈ ਦੇ ਦੱਸਣ ਮੁਤਾਬਕ ਦੋਸਤੋ ਪਏ ਆ ਸੂਣ ਦੇ ਵਿੱਚ, ਵੇਖ ਸਕਦੇ ਆ। ਬਹੁਤ ਜ਼ਿਆਦਾ ਸੋਹਣਾ ਦੋਸਤੋ ਥਣ ਲੱਗਿਆ ਹੋਇਆ ਤੇ ਖੁੱਲਾ ਹਵਾਨਾ ਦੋਸਤੋ, ਗੈਪ ਵੇਖ ਸਕਦੇ ਆ, ਸੋਹਣਾ ਗੈਪ ਆ। ਚਾਰ ਚੁਫੇਰਿਓਂ ਦੋਸਤੋ ਕਰਮਾਂ ਵਾਲੀ ਦਾ ਥਣਾਂ ਦਾ ਸਾਈਜ਼ ਗੈਪ ਦੋਸਤੋ ਬਹੁਤ ਸੋਹਣਾ ਵੇਖ ਸਕਦੇ ਆ। ਤਿਆਰੀ ਦੀ ਗੱਲ ਕਰੀਏ ਦੋਸਤੋ, ਤਿਆਰੀ ਹੁਣ ਵੀ ਚੰਗੀ ਆ। ਤੇ ਬਾਕੀ ਦੋਸਤੋ ਜੇ ਕੋਈ ਅੱਠ ਦਸ ਦਿਨ ਦੋਸਤੋ ਜਾਂਦੀ ਆ ਤਾਂ ਹਵਾਨੇ ਤੋਂ ਉਹ ਦੋਸਤੋ ਇਹ ਤਾਂ ਤੁਰਿਆ ਨਹੀਂ ਜਾਣਾ, ਐਡਾ ਸੋਹਣਾ ਹਵਾਨਾ ਬਣਾਉਣਾ, ਇੰਨਾ ਖੁੱਲਾ ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਥਣ ਲੱਗਿਆ ਹੋਇਆ। ਬਹੁਤ ਵਿਰਲੀਆਂ ਗਾਵਾਂ ਨੂੰ ਦੋਸਤੋ ਇਹੋ ਜਿਹਾ ਥਣ ਲੱਗਦਾ ਪਹਿਲੇ ਸੂਏ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣੇ ਆ, ਤੋਰ ਕੇ ਬਈ। ਫੇਸ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਫੇਸ ਆ। ਬਹੁਤ ਵਿਰਲੀ ਦੋਸਤੋ ਇਹੋ ਜਿਹੀ ਗਾਂ ਨਿਕਲਦੀ ਆ ਵਾਈਟ ਰੰਗ ਦੇ ਵਿੱਚ ਦੋਸਤੋ, ਬਹੁਤ ਪਿਆਰਾ ਰੰਗ ਆ ਦੋਸਤੋ, ਬਹੁਤ ਡਿਮਾਂਡ ਰਹਿੰਦੀ ਹੈ ਦੋਸਤੋ ਇਸ ਰੰਗ ਦੀ। ਕਢਾ ਦੀ ਬਈ ਮਾੜਾ ਜਿਹਾ ਪਰੇ ਨੂੰ ਕਿਹੜਾ ਥੋੜਾ ਜਿਹਾ ਦੋਸਤੋ, ਅੰਦਰ ਬੰਨੀਆਂ ਸੀ, ਇਸੇ ਕਰਕੇ ਦੋਸਤੋ ਥੋੜਾ ਅੰਦਰ ਜਾਣ ਨੂੰ ਕਰਦੀ ਹੈ। ਵੇਖ ਸਕਦੇ ਆ ਦੋਸਤੋ, ਹਵਾਨੇ ਦੀ ਤਿਆਰੀ ਦੋਸਤੋ ਕਰਮਾਂ ਵਾਲੀ ਦੀ ਹੁਣ ਵੀ ਸੋਹਣੀ ਆ। ਤੇ ਬਾਕੀ ਦੋਸਤੋ ਬਾਈ ਦੇ ਦੱਸਣ ਮੁਤਾਬਕ ਬਾਰਾਂ ਦਿਨਾਂ ਦੀ ਕੱਚੀ ਆ ਤੇ ਤਿਆਰੀ ਦੋਸਤੋ ਇੰਨੀ ਕੁ ਕਰਨੀ ਨੇ ਬਾਰਾਂ ਦਿਨਾਂ ਦੇ ਹਿਸਾਬ ਨਾਲ ਵੀ ਇਹ ਤੋਂ ਤੁਰਿਆ ਨਹੀਂ ਆਉਣਾ ਦੋਸਤੋ। ਵੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ।
ਬਹੁਤ ਕੱਦ ਕਾਠ ਦਾ।
ਲੈ ਚੱਲ ਬਈ। ਇੱਥੇ ਆਓਗੇ ਤਾਂ ਦੋਸਤੋ ਜ਼ਰੂਰ ਤੁਹਾਨੂੰ ਪਸੰਦ ਆਊਗੀ। ਜਿਹੜੇ ਵੀਰ ਦੋਸਤੋ ਕੋਈ ਫਾਰਮ ਸ਼ੁਰੂ ਕਰਨਾ ਜਾਂ ਕਿਸੇ ਵੀਰ ਨੇ ਫਾਰਮ ਤੇ ਦੋਸਤੋ ਗਾਵਾਂ ਪਾਉਣੀਆਂ, ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਬਾਈ ਨਾਲ ਸੌਦਾ ਕਰ ਲਿਓ ਜੀ। ਇੱਕ ਦੋਸਤੋ ਬਾਈ ਕੋਲੇ ਆ ਇੱਕ ਹੋਰ ਖੜੀ ਆ, ਘਰ ਦੀਆਂ ਹੀ ਵਹਿੜਾਂ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ। ਤੇ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਲਾ ਦੇਣਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਹਾਂਜੀ ਬਾਈ, ਕੀ ਮੁੱਲ ਕਰਾਂਗੇ?
ਮੁੱਲ ਬਾਈ ਇਹਦਾ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰਾਂਗੇ। ਲਓ ਵੀ ਸੱਜਣੋ, ਪਿੰਡ ਭਾਗਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ, ਤੇ ਤਹਿਸੀਲ ਵੀ ਮੁਕਤਸਰ ਸਾਹਿਬ ਆ। ਤੇ ਇੱਥੇ ਆ ਕੇ ਦੋਸਤੋ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਦੋਸਤੋ। ਬਹੁਤ ਸੋਹਣੀ ਵਹਿੜ ਆ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਜੇ ਤੁਹਾਨੂੰ ਉਮੀਦ ਆ ਵੀ ਸਭ ਤੋਂ ਵੱਧ ਵਿਊ ਆਉਣ ਵਾਲੀ ਵੀਡੀਓ ਆ ਦੋਸਤੋ ਇਹ ਗਾਂ ਦੀ ਕਵਰ ਕਰ ਰਹੇ ਆ। ਪਹਿਲੀ ਵੀਡੀਓ ਆ ਦੋਸਤੋ ਜਿਹੜੀ ਐਚ ਐਫ ਐਡੀ ਸੋਹਣੀ ਤੇ ਐਡੀ ਸ਼ੌਕੀਨ ਵਹਿੜ ਆ ਦੋਸਤੋ ਆਪਣੇ ਚੈਨਲ ਤੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।